ਹੱਕ ਲਵਾਂਗੇ ਏਕੇ ਨਾਲ। N H A I ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਜਿਹੜੀ ਦਿੱਲੀ ਜੰਮੂ ਕਟੜਾ ਰੋਡ ਇਹ ਬਣਾ ਰਹੇ ਨੇ, ਇਹਦੇ ਵਿੱਚ ਮੌਜੂਦਾ ਸਮੱਸਿਆਵਾਂ ਤੇ ਪੁਰਾਣੀਆਂ ਸਮੱਸਿਆਵਾਂ ਬਹੁਤ ਜ਼ਿਆਦਾ ਹੋ ਗਈਆਂ। ਪਹਿਲੀ ਤਾਂ ਸ- ਗੱਲ ਇਹ ਆ ਵੀ ਸਾਨੂੰ ਪੇਮੈਂਟ ਨਹੀਂ ਮਿਲੀ ਹੈਗੀ। ਜੋ ਸਾਡੇ ਅਵਾਰਡ ਹੋ ਗਏ ਨੇ ਕੁਛ ਵਿਅਕਤੀਆਂ ਦੇ, ਕੁਛ ਕਿਸਾਨਾਂ ਦੇ ਆਰਬਿਟ੍ਰੇਸ਼ਨ ਤੋਂ, ਉਹਨਾਂ ਦੀ ਸਾਨੂੰ ਪੇਮੈਂਟ ਨਹੀਂ ਪਾ ਰਹੇ ਇਹ। ਦੂਜੇ ਜਿਹੜੇ ਸਾਡੇ ਕੇਸ ਲੱਗੇ ਹੋਏ ਨੇ, ਉਹਨਾਂ ਦਾ ਕੋਈ ਅਜੇ ਫੈਸਲਾ ਨਹੀਂ ਕਰ ਰਹੇ।
ਔਰ ਇਹ N H A I ਦੀ ਜਿਹੜੀ ਹੈ ਇੰਨੀ ਮਤਲਬ ਘ- ਘਟੀਆ ਜਿਹੜਾ ਇਹ ਕੰਪਨੀ ਨੂੰ ਠੇਕਾ ਦਿੱਤਾ ਗਿਆ ਔਰ ਕੋਈ ਇਹ ਸੇਫਟੀ ਪ੍ਰੀਕਾਸ਼ਨ ਨਹੀਂ ਵਰਤਦੇ। ਇੱਥੇ ਲਗਾਤਾਰ ਜਿਹੜੇ ਤਿੰਨ ਚਾਰ ਐਕਸੀਡੈਂਟ ਵੀ ਹੋ ਚੁੱਕੇ ਆ ਮੇਨ ਰੋਡ ਤੇ।
ਇੱਕ ਕਿੱਲਾ ਸਾਡੀ ਜ਼ਮੀਨ ਆ ਤੇ ਉਹਦੇ ਕੋਈ ਪੈਸਾ ਨਹੀਂ ਮਿਲਿਆ ਸਾਨੂੰ, ਤੇ ਇਹਨਾਂ ਨੇ ਦੋ ਸਾਲ ਹੋ ਗਏ ਲਈ ਨੂੰ ਤੇ ਉਹਦੇ ਉੱਚੀ ਨੀਵੀਂ ਕਰਤੀ ਆ ਤੇ ਕਾਫੀ ਖਰਾਬ ਕਰਤੀ, ਸਾਨੂੰ ਤੰਗ ਕਰ ਰਿਹਾ ਸੀ। ਜਦੋਂ ਐਸਡੀਐਮ ਕੋਲ ਜਾਂਦੇ ਆ, ਉਹ ਕਹਿੰਦੇ ਵੀ ਤੁਹਾਡਾ ਅਵਾਰਡ ਕਰ ਦਾਂਗੇ, ਕਰ ਦਾਂਗੇ। ਦੋ ਤਿੰਨ ਵਾਰੀ ਐਸਡੀਐਮ ਕੋਲ ਜਾ ਆਏ ਅਸੀਂ, ਪਰ ਸਾਡੀ ਕਿਤੇ ਸੁਣਵਾਈ ਨਹੀਂ ਹੈਗੀ।
ਦਿੱਲੀ ਜੰਮੂ ਕਟੜਾ ਹਾਈਵੇ ਲਈ ਐਕਵਾਇਰ ਜ਼ਮੀਨਾਂ ਦੀਆਂ ਪੇਮੈਂਟਾਂ ਨਾ ਮਿਲਣ ਤੋਂ ਦੁਖੀ ਕਿਸਾਨਾਂ ਵੱਲੋਂ ਭੱਠਾ ਤੂਆ ਵਿਖੇ ਪ੍ਰਸ਼ਾਸਨ ਵਿਰੁੱਧ ਰੋਸ ਪ੍ਰਦਰਸ਼ਨ ਕੀਤਾ ਗਿਆ। ਤੁਸੀਂ ਦੇਖ ਰਹੇ ਹੋ jug news, ਮੈਂ ਹਾਂ ਜਗਦੇਵ ਸਿੰਘ ਕੈਂਥ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲਾ ਆਈਕਨ ਜ਼ਰੂਰ ਦਬਾ ਦਿਓ। ਦਿੱਲੀ ਜੰਮੂ ਕਟੜਾ ਹਾਈਵੇ ਲਈ ਕਿਸਾਨਾਂ ਦੀਆਂ ਜਬਰੀ ਐਕਵਾਇਰ ਕੀਤੀਆਂ ਜ਼ਮੀਨਾਂ ਦੀਆਂ ਕਿਸਾਨਾਂ ਨੂੰ ਪੇਮੈਂਟਾਂ ਨਾ ਮਿਲਣ ਤੇ ਹੋਰ ਸਮੱਸਿਆਵਾਂ ਨੂੰ ਲੈ ਕੇ ਰੋਡ ਸੰਘਰਸ਼ ਕਮੇਟੀ ਤੇ ਪੀੜਤ ਕਿਸਾਨਾਂ ਵੱਲੋਂ ਹਾਈਵੇ ਦੇ ਕੰਮ ਬੰਦ ਕਰਾਉਣ ਦੇ ਨਾਲ ਨੈਸ਼ਨਲ ਹਾਈਵੇ ਕੰਪਨੀ ਅਧਿਕਾਰੀਆਂ ਤੇ ਪ੍ਰਸ਼ਾਸਨ ਵਿਰੁੱਧ ਰੋਸ ਪ੍ਰਦਰਸ਼ਨ ਕਰਦਿਆਂ ਉਹਨਾਂ ਵਿਰੁੱਧ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ।
ਹੱਕ ਲਵਾਂਗੇ ਏਕੇ ਨਾਲ। N H A I ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਇਸ ਸਮੇਂ ਰੋਡ ਸੰਘਰਸ਼ ਕਮੇਟੀ ਦੇ ਪ੍ਰਧਾਨ ਬਲਦੇਵ ਸਿੰਘ ਨੂਰਵਾਲਾ, ਆਗੂ ਜਗਜੀਤ ਸਿੰਘ ਰਿੰਕੂ ਭੱਠਾ ਤੂਆ ਅਤੇ ਗੁਰਦੀਪ ਸਿੰਘ ਭੰਗੂ ਨੇ ਕਿਹਾ ਕਿ ਇੱਕ ਪਾਸੇ ਕਿਸਾਨਾਂ ਦੀਆਂ ਜਬਰੀ ਜ਼ਮੀਨਾਂ ਅਕਵਾਇਰ ਕੀਤੀਆਂ ਗਈਆਂ ਹਨ, ਦੂਸਰੇ ਪਾਸੇ ਕਿਸਾਨਾਂ ਨੂੰ ਅਕਵਾਇਰ ਜ਼ਮੀਨਾਂ ਦੀਆਂ ਪੇਮੈਂਟਾਂ ਨਹੀਂ ਦਿੱਤੀਆਂ ਜਾ ਰਹੀਆਂ।
ਪਾਣੀ ਦਾ ਜਿਹੜਾ ਨਿਕਾਸੀ ਨਿਕਾਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਨੁੱਕੜ ਮੀਟਿੰਗ ਕੀਤੀ ਆ ਭੱਠੇ ਧੂਹੇ ਦੇ ਵਿੱਚ। ਜਿਹੜੀ ਦਿੱਲੀ ਜੰਮੂ ਕਟੜਾ ਰੋਡ ਇਹ ਬਣਾ ਰਹੇ ਨੇ, ਇਹਦੇ ਵਿੱਚ ਮੌਜੂਦਾ ਸਮੱਸਿਆਵਾਂ ਤੇ ਪੁਰਾਣੀਆਂ ਸਮੱਸਿਆਵਾਂ ਬਹੁਤ ਜ਼ਿਆਦਾ ਹੋ ਗਈਆਂ। ਪਹਿਲੀ ਤਾਂ ਸ- ਗੱਲ ਇਹ ਆ ਵੀ ਸਾਨੂੰ ਪੇਮੈਂਟ ਨਹੀਂ ਮਿਲੀ ਹੈਗੀ। ਜੋ ਸਾਡੇ ਅਵਾਰਡ ਹੋ ਗਏ ਨੇ ਕੁਛ ਵਿਅਕਤੀਆਂ ਦੇ, ਕੁਛ ਕਿਸਾਨਾਂ ਦੇ ਆਰਬਿਟ੍ਰੇਸ਼ਨ ਤੋਂ, ਉਹਨਾਂ ਦੀ ਸਾਨੂੰ ਪੇਮੈਂਟ ਨਹੀਂ ਪਾ ਰਹੇ। ਦੂਜੇ ਜਿਹੜੇ ਸਾਡੇ ਕੇਸ ਲੱਗੇ ਹੋਏ ਨੇ, ਉਹਨਾਂ ਦਾ ਕੋਈ ਅਜੇ ਫੈਸਲਾ ਨਹੀਂ ਕਰ ਰਹੇ। ਜਿਹੜਾ ਫੈਸਲਾ ਵੀ ਕਰ ਰਹੇ ਨੇ, ਉਹ ਸਾਡੇ ਕੋਲ ਪੰਜ ਦਸ ਪਰਸੈਂਟ ਸਾਨੂੰ ਵਧਾ ਕੇ ਉਹ ਆਰਬਿਟ੍ਰੇਸ਼ਨ ਪੈਸੇ ਦੇ ਰਿਹਾ, ਜੋ ਕਿ ਨਾ ਮਨਜ਼ੂਰ ਆ ਸਾਨੂੰ। ਇਹਨਾਂ ਨੇ ਸਾਨੂੰ ਲਾਰਾ ਲਾਇਆ ਸੀ ਪ੍ਰਸ਼ਾਸਨ ਨੇ ਸਾਰਿਆਂ ਨੇ ਵੀ ਜਿਹੜੇ ਸਾਡੇ ਮਿਸਿੰਗ ਖਸਰਾ ਨੰਬਰਾਂ ਦੇ ਵਾਰਡ ਨੇ ਬਾਨਵੇਂ ਲੱਖ ਰੁਪਈਆ, ਉਸ ਦੇ ਬਰਾਬਰ ਤੁਹਾਨੂੰ ਅਸੀਂ ਪਟਿਆਲੇ ਤੋਂ ਕਮਿਸ਼ਨਰ ਤੋਂ ਅਸੀਂ ਅਵਾਰਡ ਕਰਵਾ ਕੇ ਦੇਵਾਂਗੇ, ਪਰ ਉਹ ਸਾਨੂੰ ਲੋਲੀਪੌਪ ਦਿੱਤਾ ਗਿਆ। ਹੁਣ ਤੱਕ ਅਸੀਂ ਵੇਟ ਕਰਦੇ ਸੀਗੇ ਕਿ ਕਮਿਸ਼ਨਰ ਕੋਈ ਨਾ ਕੋਈ ਫੈਸਲਾ ਦਊਗਾ, ਕੋਈ ਫੈਸਲਾ ਨਹੀਂ ਆਇਆ। ਸੋ ਸਾਰਿਆਂ ਨੂੰ ਵੱਡੀ ਮੰਗ ਆ ਸਾਡੀ ਪੇਮੈਂਟ ਦੀ ਮੰਗ ਆ। ਹੁਣ ਜਿਹੜੀਆਂ ਮੌਜੂਦਾ ਮੰਗਾਂ ਨੇ, ਜਿਵੇਂ ਪਾਣੀ ਦੀ ਨਿਕਾਸੀ, ਪਿੰਡ ਵਾਲਿਆਂ ਨਗਰ ਵਾਲਿਆਂ ਨੇ ਦੱਸਿਆ ਪਾਣੀ ਦੀ ਕੋਈ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਹੈਗਾ ਇਹਨਾਂ ਕੋਲੇ, ਤੇ ਜਿੰਨੀ ਇਹ ਗੰਦੀ ਸਵਾਹ ਪਾ ਰਹੇ ਨੇ ਆ, ਪਿੱਛੇ ਜੇ ਮੌਸਮ ਖਰਾਬ ਰਿਹਾ ਵਾ, ਉਹਦੇ ਨਾਲ ਪਿੰਡ ਨੂੰ ਬਹੁਤ ਜ਼ਿਆਦਾ ਤਕਲੀਫ ਹੋਈ ਆ।
ਇਸ ਧੱਕੇਸ਼ਾਹੀ ਵਿਰੁੱਧ ਇਲਾਕੇ ਦੇ ਕਿਸਾਨਾਂ ਵੱਲੋਂ ਨੌਂ ਮਾਰਚ ਨੂੰ ਵੱਡਾ ਐਕਸ਼ਨ ਲੈਂਦਿਆਂ ਨੈਸ਼ਨਲ ਹਾਈਵੇ ਅਤੇ ਪ੍ਰਸ਼ਾਸਨ ਵਿਰੁੱਧ ਅੰਦੋਲਨ ਵਿੱਢਿਆ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਨੈਸ਼ਨਲ ਹਾਈਵੇ ਅਤੇ ਪ੍ਰਸ਼ਾਸਨ ਸਿਰ ਹੋਵੇਗੀ।
ਸੋ ਜਿਹੜੀ ਨੈਸ਼ਨਲ ਹਾਈਵੇ ਵਾਲਿਆਂ ਜਿਹਨੂੰ ਠੇਕਾ ਦਿੱਤਾ ਹੋਇਆ, ਉਹ ਜ਼ਿਮੀਂਦਾਰਾਂ ਨੂੰ ਟਿੱਚ ਸਮਝਦਾ। ਇਹਨਾਂ ਨੇ ਇਹ ਸੋਚਿਆ ਹੋਇਆ ਵੀ ਅਸੀਂ ਕਬਜ਼ਾ ਲੈ ਲਿਆ, ਸਾਡਾ ਕੰਮ ਚੱਲਦਾ, ਅਸੀਂ ਹੁਣ ਜ਼ਿਮੀਂਦਾਰਾਂ ਨੂੰ ਕੀ ਸਮਝਦੇ ਹਾਂ। ਸੋ ਉਸ ਸੰਬੰਧ ਦੇ ਵਿੱਚ ਅਸੀਂ ਇਹ ਨੁੱਕੜ ਮੀਟਿੰਗ ਕੀਤੀ ਆ। ਉਦੋਂ ਬਾਅਦ 'ਚ ਅਸੀਂ ਨੌ ਤਰੀਕ ਨੂੰ ਸ਼ਨੀਵਾਰ ਨੂੰ ਇੱਥੇ ਹੀ ਦੁਬਾਰਾ ਬਹੁਤ ਵੱਡਾ ਇਕੱਠ ਕਰਾਂਗੇ ਔਰ ਇਹਨਾਂ ਨੂੰ ਜੋ ਬਾਕੀ ਮੰਗਾਂ ਉਹਦੇ ਬਾਰੇ ਵੀ ਆਉਣ ਵਾਲੇ ਸਮੇਂ ਬਾਰੇ ਵੀ ਦੱਸਾਂਗੇ ਵੀ ਸਾਡਾ ਕੀ ਪਲਾਨ ਹੋਊਗਾ, ਕੀ ਅਸੀਂ ਕਰਨਾ ਵਾ। ਉਹ ਸਾਰੇ ਪਿੰਡਾਂ ਦੇ ਨਾਲ ਵਿਚਾਰ ਕਰਕੇ ਅਗਲੀ ਰੂਪ ਰੇਖਾ ਜੋ ਅਸੀਂ ਸਾਨੂੰ ਦਿੱਤੀ ਜਾਊਗੀ। ਸੋ ਅੱਜ ਦੀ ਮੀਟਿੰਗ ਦਾ ਮਕਸਦ ਇਹੀ ਸੀਗਾ ਕਿ ਅਸੀਂ ਵੱਡਾ ਇਕੱਠ ਕਰੀਏ, ਜੋ ਸਾਨੂੰ ਸਮੱਸਿਆਵਾਂ ਉਹ ਅਸੀਂ ਕਿਹੜਾ ਦਿਨ ਇੱਕ ਮੁਕੱਰਰ ਕਰੀਏ ਕਿ ਤਾਂ ਕਿ ਸਾਰਾ ਆਲੇ ਦੁਆਲੇ ਪਿੰਡ ਇਕੱਠੇ ਹੋ ਸਕਣ ਜਿੰਨੇ ਦੇ ਜ਼ਮੀਨਾਂ ਇਸ ਰੋਡ ਦੇ ਵਿੱਚ ਆ ਰਹੀਆਂ ਨੇ। ਸੋ ਨੌ ਤਰੀਕ ਸਾਡੀ ਮੁਕੱਰਰ ਹੋਈ ਆ। ਨੌ ਤਰੀਕ ਇੱਥੇ ਅਸੀਂ ਵੱਡਾ ਇਕੱਠ ਕਰਕੇ ਆਪਦੀ ਮੈਂ ਸਮੱਸਿਆਵਾਂ ਦੱਸਾਂਗੇ ਔਰ ਅੱਗੇ ਜ਼ਿਮੀਂਦਾਰਾਂ ਦੇ ਨਾਲ ਵੀ ਰਾਏ ਸਲਾਹ ਕਰਾਂਗੇ। ਉਦੋਂ ਬਾਅਦ ਫਿਰ ਵੱਡਾ ਫਿਰ ਪ੍ਰਸ਼ਾਸਨ ਨੂੰ ਚੇਤਾਵਨੀ ਦੇਵਾਂਗੇ ਔਰ ਫੈਸਲਾ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਹੀ ਜੋ ਲਵਾਂਗੇ, ਵੱਡਾ ਫੈਸਲਾ ਲਵਾਂਗੇ। ਸੋ ਇਸ ਕਰਕੇ ਅੱਜ ਤਾਂ ਸਾਡੀ ਛੋਟੀ ਜਿਹੀ ਨੁੱਕੜ ਮੀਟਿੰਗ ਸੀ, ਉਹ ਆਉਣ ਵਾਲੇ ਸਮੇਂ ਨੂੰ ਵਿਚਾਰਨ ਵਾਸਤੇ ਹੀ ਛੋਟੀ ਜਿਹੀ ਮੀਟਿੰਗ ਰੱਖੀ।
ਦੁਖੀ ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦੀਆਂ ਪਿਛਲੇ ਦੋ ਸਾਲ ਤੋਂ ਅਕਵਾਇਰ ਕੀਤੀਆਂ ਜ਼ਮੀਨਾਂ ਦੇ ਪੈਸੇ ਉਹਨਾਂ ਨੂੰ ਨਹੀਂ ਦਿੱਤੇ ਗਏ ਅਤੇ ਨਾ ਹੀ ਮੋਟਰ ਕਨੈਕਸ਼ਨਾਂ ਦੇ ਨਾਲ ਪਾਣੀ ਦੀ ਨਿਕਾਸੀ ਦੇ ਪ੍ਰਬੰਧ ਤੇ ਹੋਰ ਸਮੱਸਿਆਵਾਂ ਦਾ ਹੱਲ ਹੀ ਕੀਤਾ ਗਿਆ। ਦੂਸਰੇ ਪਾਸੇ ਉੱਚ ਅਧਿਕਾਰੀਆਂ ਨਾਲ ਕਿਸਾਨਾਂ ਵੱਲੋਂ ਮੀਟਿੰਗ ਕਰਨ ਤੇ ਵੀ ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ, ਜੋ ਕਿ ਕਿਸਾਨਾਂ ਨਾਲ ਧੱਕੇਸ਼ਾਹੀ ਹੈ, ਜਿਸ ਨੂੰ ਹੁਣ ਕਿਸਾਨ ਬਰਦਾਸ਼ਤ ਨਹੀਂ ਕਰਨਗੇ ਅਤੇ ਆਪਣੇ ਹੱਕਾਂ ਲਈ ਸੰਘਰਸ਼ ਦਾ ਰਾਹ ਚੁਣਿਆ ਜਾਵੇਗਾ।
ਮਸਲਾ ਇਹ ਹੈ ਵੀਰੇ ਵੀ ਦੋ ਸਾਲ ਹੋ ਗਏ ਸਾਡੀ ਜ਼ਮੀਨ ਅਕਵਾਇਰ ਕੀਤੀ ਨੂੰ ਤੇ ਇਹਨਾਂ ਨੇ ਉੱਚੀ ਨੀਵੀਂ ਕਰਤੀ ਸਾਰੀ, ਉਹ ਮਿਸ ਖਸਰਿਆਂ ਵਿੱਚ ਆਈ ਹੈ ਜ਼ਮੀਨ ਸਾਡੀ ਤੇ ਉਹਦਾ ਅਜੇ ਤੱਕ ਸਾਨੂੰ ਕੋਈ ਅਵਾਰਡ ਨਹੀਂ ਮਿਲਿਆ। ਇੱਕ ਕਿੱਲਾ ਸਾਡੀ ਜ਼ਮੀਨ ਆ ਤੇ ਉਹਦੇ ਕੋਈ ਪੈਸਾ ਨਹੀਂ ਮਿਲਿਆ ਸਾਨੂੰ ਤੇ ਇਹਨਾਂ ਨੇ ਦੋ ਸਾਲ ਹੋ ਗਏ ਲਈ ਨੂੰ ਤੇ ਉਹਦੇ ਉੱਚੀ ਨੀਵੀਂ ਕਰਤੀ ਆ ਤੇ ਕਾਫੀ ਖਰਾਬ ਕਰਤੀ, ਸਾਨੂੰ ਤੰਗ ਕਰ ਰਿਹਾ ਸੀ। ਜਦੋਂ ਐਸਡੀਐਮ ਕੋਲ ਜਾਂਦੇ ਆ, ਉਹ ਕਹਿੰਦੇ ਵੀ ਤੁਹਾਡਾ ਅਵਾਰਡ ਕਰ ਦਾਂਗੇ ਕਰ ਦਾਂਗੇ। ਦੋ ਤਿੰਨ ਵਾਰੀ ਐਸਡੀਐਮ ਕੋਲ ਜਾ ਆਏ ਅਸੀਂ, ਪਰ ਸਾਡੀ ਕਿਤੇ ਸੁਣਵਾਈ ਨਹੀਂ ਹੈਗੀ। ਉਨੀ ਕੁ ਸਾਡੇ ਕੋਲ ਜ਼ਮੀਨ ਆ, ਉਹ ਕਿੱਲਾ ਸਾਡੀ ਅਕਵਾਇਰ ਕੀਤੀ ਹੋਈ ਇਹਨਾਂ ਨੇ ਤੇ ਸਾਡਾ ਪੈਸਾ ਨਾ ਸਾਨੂੰ ਮਿਲਿਆ ਅੱਜ ਤੱਕ ਕੋਈ।
ਕੀ ਕੀ ਮੰਗ ਕਰਦੇ ਹੋ ਜੀ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਜਿੰਨਾ ਵੀ ਸਾਡਾ ਉਹ ਬਣਦਾ ਪੈਸਾ ਸਾਨੂੰ ਦਿੱਤਾ ਜਾਵੇ, ਕਿਉਂਕਿ ਅਸੀਂ ਛੋਟੇ ਕਿਸਾਨ ਆ ਤੇ ਇਸ ਕਰਕੇ ਸਾਡਾ ਜ- ਜਲਦੀ ਤੋਂ ਜਲਦੀ ਸਾਡਾ ਪੈਸਾ ਖਾਤੇ 'ਚ ਪਾਇਆ ਜਾਵੇ।
ਇਸ ਮੌਕੇ ਤੇ ਕਿਸਾਨਾਂ ਦੇ ਅਗਾਂਹਵਧੂ ਕਿਸਾਨ ਗੁਰਦੀਪ ਸਿੰਘ ਪੰਗੂ, ਪ੍ਰਧਾਨ ਬਲਜਿੰਦਰ ਸਿੰਘ ਭੰਗੂ, ਕੁਲਵੰਤ ਸਿੰਘ, ਹਰਦੀਪ ਸਿੰਘ ਭੰਗੂ, ਹਰਜਿੰਦਰ ਸਿੰਘ ਖਹਿਰਾ, ਗੁਰਮੇਲ ਸਿੰਘ ਪੱਪੂ, ਨੰਬਰਦਾਰ ਤੇਜਿੰਦਰਪਾਲ ਸਿੰਘ ਗਿੱਲ, ਹਰਭਜਨ ਸਿੰਘ ਗੁਰਾਏ, ਕਾਮਰੇਡ ਅਜੀਤ ਸਿੰਘ ਕਮਨੇਵਾਲ, ਜਗੀਰ ਸਿੰਘ ਸੋਨੀ ਧਾਲੀਵਾਲ ਸਮੇਤ ਹੋਰ ਕਿਸਾਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਉਹਨਾਂ ਦੀਆਂ ਅਕਵਾਇਰ ਜ਼ਮੀਨਾਂ ਦੇ ਮਿਸ ਖਸਰਾ ਅਵਾਰਡ ਅਤੇ ਆਰਬੀਟ੍ਰੇਸ਼ਨ ਕਮਿਸ਼ਨ ਦੇ ਵਧਾਏ ਅਵਾਰਡਾਂ ਦੀਆਂ ਪੇਮੈਂਟਾਂ ਤੁਰੰਤ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਈਆਂ ਜਾਣ।
ਇੱਕ ਜਿਹੜਾ ਰੇਟ ਘੱਟ ਜਿਹੜਾ ਹੋਇਆ ਸੀ, ਉਹਨਾਂ ਨੇ ਮਹਿਸੂਸ ਕੀਤਾ ਕਿ ਰੇਟ ਵਾਕਈ ਘੱਟ ਹੋਇਆ, ਤਾਂ ਉਸ ਤੋਂ ਬਾਅਦ ਕੁਛ ਉਹਦਾ ਜਿਹੜਾ ਪ੍ਰਾਵਧਾਨ ਲੱਭਿਆ ਵੀ ਮਿਸ ਖਸਰੇ ਦੇ ਅਕੋਰਡਿੰਗ ਜਿਹੜਾ ਅਵਾਰਡ ਦੀ ਪੇਮੈਂਟ ਆ ਉਹ ਵਧਾਈ ਜਾਊਗੀ। ਤਾਂ ਕੁਛ ਉਹ ਮਿਸ ਖਸਰੇ ਨੂੰ ਆਧਾਰ ਮੰਨ ਕੇ ਜਿਹੜਾ ਅਵਾਰਡ ਬਾਨਵੇਂ ਲੱਖ ਦਾ ਜਿਹੜਾ ਕਰ ਦਿੱਤਾ ਗਿਆ ਤੇ ਉਹਦੇ ਵਿੱਚੋਂ ਵੀ ਜਿਹੜੇ ਮਿਸ ਖਸਰੇ ਦੇ ਵਿੱਚੋਂ ਕੁਛ ਜ਼ਿਮੀਂਦਾਰਾਂ ਦੀਆਂ ਪੇਮੈਂਟਾਂ ਹੋ ਗਈਆਂ, ਕਿਸੇ ਦੀਆਂ ਹਜੇ ਅਵਾਰਡ ਵੀ ਪੈਂਡਿੰਗ ਨੇ। ਤੇ ਜਿਹੜੀ ਸਾਰਿਆਂ ਨਾਲੋਂ ਵੱਡੀ ਸਮੱਸਿਆ ਵੀ ਪ੍ਰਸ਼ਾਸਨ ਨੇ ਸਾਨੂੰ ਇਹ ਭਰੋਸਾ ਦਿਵਾਇਆ ਸੀ ਕਿ ਤੁਸੀਂ ਜਿਹੜੀ ਇਹ ਪੇਮੈਂਟ ਚੱਕ ਲਓ, ਜਿਹੜਾ ਤੁਸੀਂ ਆਰਬੀਟ੍ਰੇਸ਼ਨ ਦੇ ਕੇਸ ਲਾਓ, ਆਰਬੀਟ੍ਰੇਸ਼ਨ ਦੇ ਕੇਸ ਦੇ ਵਿੱਚ ਜਾ ਕੇ ਅਸੀਂ ਤੁਹਾਡੇ ਨਾਲ ਹੈਲਪ ਕਰਾਂਗੇ ਤਾਂ ਔਰ ਤੁਹਾਡਾ ਜਿਹੜਾ ਅਵਾਰਡ ਵਧਾਵਾਂਗੇ। ਉੱਥੋਂ ਕੁਛ ਕਾਫੀ ਜਿਹੜੇ ਆ ਅਵਾਰਡ ਵੱਧ ਵੀ ਚੁੱਕੇ ਆ, ਪਰ ਹਜੇ ਕੋਈ ਵੀ ਪ੍ਰਸ਼ਾਸਨ ਵੱਲੋਂ ਜਾਂ ਕੋਰਟ ਵੱਲੋਂ ਜਿਹੜੀ ਆ ਉਹ ਪੇਮੈਂਟਾਂ ਜਿਹੜੀਆਂ ਨਹੀਂ ਕੀਤੀਆਂ ਜਾਂਦੀਆਂ ਤੇ ਕੁਛ ਕੁ ਕੇਸਾਂ ਦੇ ਫੈਸਲੇ ਆ ਗਏ, ਕੁਛ ਦੇ ਹਜੇ ਵੀ ਉਹ ਪੈਂਡਿੰਗ ਰੱਖੇ ਹੋਏ ਨੇ। ਹੋਰ ਵੀ ਜਿੰਨੀਆਂ ਕਿ ਸਮੱਸਿਆਵਾਂ ਸਾਨੂੰ ਆਉਂਦੀਆਂ ਨੇ, ਹਜੇ ਅਵਾਰਡ ਜਿਹੜੇ ਪੈਂਡਿੰਗ ਨੇ ਜਾਂ ਸਾਡੀਆਂ ਮੋਟਰਾਂ ਦੇ ਕਨੈਕਸ਼ਨ ਸ਼ਿਫਟਿੰਗ ਆ ਜਾਂ ਸਾਡੇ ਪਾਣੀ ਦੇ ਜਿਹੜੀ ਡਰੇਨ ਦੀ ਸਮੱਸਿਆ ਵਾ, ਹੋਰ ਵੀ ਬਹੁਤ ਜਿਹੜੀਆਂ ਅਨੇਕਾਂ ਸਮੱਸਿਆਵਾਂ ਨੇ। ਜਿਵੇਂ ਕਿ ਆ ਪਿਛਲੇ ਦਿਨੀ ਜਿਹੜੀ ਹਨੇਰੀ ਆਈ ਸੀਗੀ, ਜਿੰਨੀ ਇੱਥੋਂ ਜਿਹੜੀ ਸਵਾਹ ਪਾਈ ਆ ਕੋਲੇ ਦੀ, ਉਹ ਸਾਰੀ ਉੱਡ ਕੇ ਜਿਹੜੀ ਆ ਇਹ ਪਿੰਡ ਦੇ ਵਿੱਚ ਪਹੁੰਚ ਗਈ। ਔਰ ਇਹ N H A I ਦੀ ਜਿਹੜੀ ਆ ਇੰਨੀ ਮਤਲਬ ਘਟੀਆ ਜਿਹੜਾ ਇਹ ਕੰਪਨੀ ਨੂੰ ਠੇਕਾ ਦਿੱਤਾ ਗਿਆ ਔਰ ਕੋਈ ਇਹ ਸੇਫਟੀ ਪ੍ਰੀਕਾਸ਼ਨ ਨਹੀਂ ਵਰਤਦੇ। ਇੱਥੇ ਲਗਾਤਾਰ ਜਿਹੜੇ ਤਿੰਨ ਚਾਰ ਐਕਸੀਡੈਂਟ ਵੀ ਹੋ ਚੁੱਕੇ ਆ ਮੇਨ ਰੋਡ ਤੇ। ਬਹੁਤ ਜਿਹੜੀਆਂ ਸਮੱਸਿਆਵਾਂ ਨੇ, ਅਸੀਂ ਐਸਡੀਐਮ ਸਾਹਿਬ ਨੂੰ ਜਾ ਕੇ ਰਿਕੁਐਸਟ ਕਰਦੇ ਹਾਂ ਤਾਂ ਉਹਨਾਂ ਕੋਲੇ ਜਿਹੜੇ N H A I ਵਾਲੇ ਜਿਹੜੇ ਅਫਸਰ ਇਹ ਬੋੜਦੇ ਨਹੀਂ ਜਾ ਕੇ, ਤੋਂ ਉਹਨਾਂ ਦੇ ਵੀ ਜਾਣੀ ਹੱਥ ਖੜੇ ਨੇ। ਤੋਂ ਅਸੀਂ ਹੁਣ ਸਾਡਾ ਇੱਕੋ ਜਿਹੜਾ ਮੰਤਵ ਆ ਵੀ ਅਸੀਂ ਹੁਣ ਸਾਰੇ ਇਕੱਠੇ ਹੋ ਕੇ ਕਿਸਾਨ ਤੇ ਇਹਨਾਂ ਦਾ ਅਸੀਂ ਕੰਮ ਬੰਦ ਕਰਾਂਗੇ ਜਿੰਨੀ ਦੇਰ ਤੱਕ ਸਾਡਾ ਜਿਹੜੀਆਂ ਸਾਰੀਆਂ ਮੰਗਾਂ ਡਿਮਾਂਡਸ ਜਿਹੜੀਆਂ ਸਾਡੀਆਂ ਪੂਰੀਆਂ ਨਹੀਂ ਹੁੰਦੀਆਂ ਔਰ ਸਾਨੂੰ ਯੋਗ ਮੁਆਵਜ਼ਾ ਨਹੀਂ ਮਿਲਦਾ, ਓਨਾ ਚਿਰ ਤੱਕ ਅਸੀਂ ਇਹਨਾਂ ਦਾ ਕੰਮ ਨਹੀਂ ਚੱਲਣ ਦੇਵਾਂਗੇ।
ਇੱਕ ਕੋਲਾ।
ਦੋਸਤੋ, ਤੁਸੀਂ ਦੇਖ ਰਹੇ ਹੋ JUG NEWS. ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ, ਤਦ ਤੱਕ ਦੇ ਲਈ ਦਿਓ ਇਜਾਜ਼ਤ, ਰੱਬ ਰਾਖਾ।